ਇੱਕ ਸੰਦੀਪ ਸਿੰਘ ਨੇ ਜਮਾਲਪੁਰ ਦੇ ਇਹਨਾਂ ਦਾ TVS ਸ਼ੋਅਰੂਮ ਉੱਥੇ ਇਹਨਾਂ ਨੇ ਪਾਇਆ ਕਰੀ 2.5 ਸਾਲ ਤੋਂ ਕਿਰਾਏ ਤੇ ਲਿਆ ਹੋਇਆ ਔਰ ਅੱਜ ਸਾਡੇ ਕੋਲ ਆਏ ਸੀਗੇ ਇਹਨਾਂ ਦਾ ਇਹ ਕਹਿਣਾ ਸੀਗਾ ਵੀ ਇਹਨਾਂ ਦਾ ਕਰੀ ਅਗਸਤ ਵਿੱਚ ਇਹਨਾਂ ਦਾ ਮੀਟਰ ਸੜ ਗਿਆ ਸੀਗਾ ਉੱਥੇ ਬਿਜਲੀ ਬੋਰਡ ਦੇ ਜਿਹੜੇ ਦਫ਼ਤਰ ਜਿਗਾਏ ਉੱਥੇ ਲਾਈਨਮੈਨ ਜਿਹੜਾ ਆਪਣਿਆਂ ਨੂੰ ਦੱਸਦਾ ਸੀ ਕਮਲਪ੍ਰੀਤ ਸਿੰਘ ਉਹਨੂੰ ਮਿਲੇ ਸੀਗੇ ਤੇ ਉਹਨੂੰ ਦੱਸਿਆ ਕਿ ਸਾਡਾ ਮੀਟਰ ਸੜ ਗਿਆ ਹੈਗਾ ਮੀਟਰ ਚੇਂਜ ਕੀਤਾ ਜਾਵੇ ਇਹਨੇ ਕਿਹਾ ਸੀ ਵੀ ਮੈਂ 30000 ਰੁਪਏ ਲਵਾਂਗਾ ਤੁਹਾਡਾ ਮੀਟਰ ਲਾ ਦਾਂਗੇ ਇਹਨੇ ਫਿਰ 20000 ਰੁਪਿਆ ਮਜ਼ਦੂਰੀ ਬੱਸ ਦਿੱਤਾ ਉਹਨੂੰ ਇਹਨੇ ਇਹ ਵੀ ਕਿਹਾ 20000 ਰੁਪਏ ਮੇਰੇ ਗੂਗਲ ਪੇ ਤੇ ਪਾ ਦਿਓ ਉਹਨੇ ਪੈਸੇ ਟਰਾਂਸਫਰ ਕਰਤੇ ਸੀਗੇ ਔਰ ਉਸ ਤੋਂ ਬਾਅਦ 10000 बार-बार ਮੰਗ ਰਿਆ ਸੀਗਾ ਫਿਰ ਅੱਜ ਇਹ ਸਾਡੇ ਕੋਲ ਆਏ ਸੀਗੇ ਇਹਨਾਂ ਨੇ ਉਹਨੂੰ ਕਿਹਾ ਸੀ 5000 ਰੁਪਏ ਦੇ ਦੇ ਦਿੰਨੇ ਆ ਬਾਕੀ ਬਾਅਦ ਦੇ ਦੇਣਾ ਉਹਰਾ ਅੱਜ ਫਿਰ ਇੱਕ ਟਰੈਪ ਜਿਹੜਾ ਹੈਗਾ ਪਲਾਨ ਕੀਤਾ ਸੀਗਾ ਡੀਐਸਪੀ ਰੇਂਜ ਵਨ ਰਵਿੰਦਰ ਸਿੰਘ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਇਹਦੇ ਸ਼ੋਅਰੂਮ ਤੇ ਹੀ ਇਹ ਪੈਸੇ ਲੈਣ ਆਇਆ ਸੀਗਾ ਇਹਨੂੰ ਰੰਗਿਆਤੀ ਗਫਤਾਰ ਕੀਤਾ ਪੰਜ ਹੋਰ ਲੈਂਦਿਆਂ ਨੂੰ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਨਾਲ ਇਹਦੇ ਇੱਕ ਕੁਲਦੀਪ ਸਿੰਘ ਮੀਟਰ ਰੀਡਰ ਹੈਗਾ ਉਹ ਵੀ ਨਾਲ ਸੀਗਾ ਔਰ ਇਹ ਉਹਦਾ ਵੀ قصੂਰ ਆਇਆਗਾ ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਔਰ ਕੱਲ ਨੂੰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਠੀਕ ਹੈ ਜੀ